ਦੇਖੋ, ਵਿਰੋਧ ਜਿਹੜਾ ਉਹਨਾਂ ਨੇ ਕੀਤਾ ਬਿਲਕੁਲ ਗਲਤ ਕੀਤਾ। ਜਦੋਂ ਕਿ ਤੁਸੀਂ ਆਮ ਹੀ ਵੇਖਿਆ ਹੋਵੋਗੇ, ਜੇ ਉੱਥੇ ਐਂਬੂਲੈਂਸ ਫਸਦੀ ਹੈ, ਸਾਡੇ ਰੂਟੀਨ 'ਚ ਕੋਈ ਪਿਕ ਐਂਡ ਚੂਜ਼ ਨਹੀਂ ਕਰਦੇ, ਅਸੀਂ ਕਾਰਵਾਈ ਕਰਦੇ ਹਾਂ। ਅਸੀਂ ਸ਼ਾਹਪੁਰ ਰੋਡ ਤੇ ਜਿੱਥੇ ਕਾਰਵਾਈ ਦੁਕਾਨਦਾਰ ਕਹਿੰਦੇ ਸੀ ਵੀ ਵਿੱਚੋਂ ਨਹੀਂ ਹੁੰਦੀ, ਪਹਿਲਾਂ ਅਸੀਂ ਵਿੱਚੋਂ ਸਟਾਰਟ ਕੀਤੀ। ਪਹਿਲਾਂ ਅਸੀਂ ਕੀ ਕਰਦੇ ਸੀ, ਜਾਂ ਮਸਜਿਦ ਵਾਲੇ ਪਾਸੋਂ ਕਰਦੇ ਸੀ ਜਾਂ ਸ਼ਾਹਪੁਰ ਵਾਲੇ ਪਾਸੋਂ। ਵਿਚਾਲੜੇ ਹਮੇਸ਼ਾ ਇਹੀ ਕਹਿੰਦੇ ਸੀ ਵੀ ਤੁਸੀਂ ਜੀ ਵਿਚਾਲੜੇ ਵੱਜ ਜਾਂਦੇ ਆ। ਅੱਜ ਅਸੀਂ ਕਾਰਵਾਈ ਬਿਲਕੁਲ ਸੈਂਟਰ ਵਿੱਚ ਤੋਂ ਸ਼ੁਰੂ ਕੀਤੀ, ਦੋਨੇ ਪਾਸੇ ਕਾਰਵਾਈ ਸ਼ੁਰੂ ਕੀਤੀ। ਬਸੰਤ ਵਾਲਿਆਂ ਦੇ ਆ ਕੇ ਅਸੀਂ ਕਾਰਵਾਈ ਸ਼ੁਰੂ ਕੀਤੀ ਸੀਗੀ, ਜਦੋਂ ਕਿ ਐਂਡ ਤੱਕ ਉਹਨਾਂ ਨੇ ਸਾਡੇ ਕਾਊਂਟਰ ਨਹੀਂ ਚੱਕੇ, ਫਿਰ ਅਸੀਂ ਕਾਊਂਟਰਾਂ ਦੀ ਗੱਡੀ 'ਚ ਪਾਏ ਆ।
ਉਹ ਕਹਿੰਦੇ ਜੀ ਕਾਊਂਟਰ 'ਚ ਸਾਡਾ ਸਮਾਨ ਸੀ, ਕੈਸ਼ ਸੀ, ਅਸੀਂ ਤਾਂ ਤਾਂ ਨਹੀਂ ਦੇ ਰਹੇ ਸੀ ਕਾਊਂਟਰ।
ਦੇਖੋ ਜੀ, ਕੈਸ਼ ਹੀ ਕਾਊਂਟਰ ਸੀ ਸਾਡੇ, ਕੈਸ਼ ਤਾਂ ਅਸੀਂ ਕਿਸੇ ਦਾ ਵੀ ਨਹੀਂ ਲਿਆਂਦੇ, ਅੱਜ ਤਾਂ ਫਰੂਟ ਨਹੀਂ ਲਿਆਂਦੇ ਕਿਸੇ ਦਾ, ਅੱਜ ਤਾਂ ਕਿਸੇ ਦਾ ਕਹਿੰਦੇ ਜਿਹੜਾ ਨੁਕਸਾਨ ਵਾਲੀ ਚੀਜ਼ ਕੱਢ ਲਓ, ਅਸੀਂ ਤਾਂ 10-15 ਮਿੰਟ ਅੱਧਾ ਘੰਟਾ ਖੜ ਕੇ ਕਹਿੰਦੇ ਖਾਲੀ ਕਰ ਲਓ।
ਉੱਥੇ ਪ੍ਰੋਪਰ ਹੋਇਆ ਕੀ? ਕਾਫੀ ਜੱਦੋ-ਜਹਿਦ ਹੋਈ ਤੁਹਾਡੇ ਮੁਲਾਜ਼ਮ ਦੀ, ਉਹਨਾਂ ਦੀ।
ਦੇਖੋ, ਜੱਦੋ ਜਹਿਦ ਉਹਨਾਂ ਦੀ ਬਿਲਕੁਲ ਗਲਤ ਸੀ। ਉਹਨਾਂ ਦੇ ਮੁਲਾਜ਼ਮ ਐ ਲੱਗਦਾ ਸੀ ਵੀ ਕਾਊਂਟਰ ਜਿਹੜਾ ਸਰਕਾਰ ਦੀ ਚੀਜ਼ ਕਾਰਵਾਈ ਚੱਲਦੀ ਵੀ ਉਹਦੇ ਵਿੱਚ ਤੁਸੀਂ ਵਿਘਨ ਪਾਉਂਗੇ, ਅਸੀਂ ਸਮਾਨ ਫਿਰ ਵੀ ਲੈ ਕੇ ਜਾਣਾ ਗਾ।
ਇਹਨਾਂ ਤੇ ਕਾਰਵਾਈ ਕਰਾਓਗੇ ਕੋਈ?
ਬਿਲਕੁਲ ਜੀ, ਇਹਨਾਂ ਤੇ ਕਾਰਵਾਈ ਜੋ ਕਾਨੂੰਨੀ ਕਾਰਵਾਈ ਹੈ, ਮੈਂ ਆਪਦੇ ਅਫਸਰਾਂ ਨੂੰ ਇੰਟੀਮੇਟ ਉਹ ਮੈਂ
ਜਿਹੜਾ ਉਹਨਾਂ ਦਾ ਨਾ ਕੈਸ਼ ਕਾਊਂਟਰ ਵੱਖਰਾ ਆ ਉਹ, ਉਹਨਾਂ
ਜੀ
ਕਾਰਵਾਈ ਕਰਾਉਂਗਾ।
ਦਾ ਕੈਸ਼ ਕਾਊਂਟਰ ਵੱਖਰਾ ਆ, ਉਹਦੇ ਤਾਂ ਆਲੂ ਦੀ ਟਿੱਕੀਆਂ ਇਥੋਂ ਕੱਢ ਲਿਆ, ਖਾਲੀ ਕਾਊਂਟਰ ਆ ਉਹ।
ਜੀ
ਤੁਸੀਂ ਵੀ ਦੇਖੇ, ਤੁਸੀਂ ਮੌਜੂਦ ਸੀ ਮੌਕੇ ਤੇ।
ਜੀ।
ਤੇ ਉਹ ਜਿਹੜਾ ਕੈਸ਼ ਕਾਊਂਟਰ ਇਹਨਾਂ ਦੀ ਉੱਥੋਂ, ਉਹ ਤਾਂ ਵੱਖਰਾ ਕਾਊਂਟਰ ਆ, ਉੱਧਰ ਤਾਂ ਗਏ ਨਹੀਂ ਅਸੀਂ, ਹੈ ਹੀ ਸਾਈਡ ਤੇ ਸੀਗੇ।
ਤੇ ਇਹ ਕੋਈ ਕਿਸੇ ਦੇ ਸੱਟ ਸੁੱਟ ਤਾਂ ਨਹੀਂ ਲੱਗੀ ਇਸ ਧੱਕਾ ਮੁੱਕੀ 'ਚ?
ਨਹੀਂ, ਸੱਟ ਫੇਟ ਤਾਂ ਨਹੀਂ ਲੱਗੇ।
ਨਹੀਂ, ਕੋਈ ਸੱਟ ਫੇਟ ਨਹੀਂ ਲੱਗੀ।
ਚਲੋ
ਅੱਛਾ ਜੀ, ਤੇ ਹੁਣ ਸਰ ਇਹਨਾਂ ਦੀ ਕਾਰਵਾਈ ਕਰਾਓਗੇ?
ਇਹਦੇ ਬਿਲਕੁਲ ਅਸੀਂ ਆਪਦੇ ਉੱਚ ਅਧਿਕਾਰੀਆਂ ਨੂੰ ਇਹਦੀ ਕਾਰਵਾਈ ਦੇ ਟੈਲੀਫੋਨ ਤੇ ਮੈਸੇਜ ਦੇ ਦਿੱਤਾ।
ਆਪਣੇ।
ਅੱਛਾ ਜੀ,
ਇੱਥੇ ਜਿਹੜੀ ਬਣਦੀ ਕਾਰਵਾਈ ਹੈ ਰਿਟਨ, ਮੈਂ ਅਗਲੀ ਕਾਰਵਾਈ ਇਹਦੀ ਕਾਰਵਾਈ ਕਰੂੰਗਾ।
ਇਹ ਮੇਅਰ ਨੂੰ ਦੱਸਿਆ ਜਾਂ ਕਮਿਸ਼ਨਰ ਨੂੰ ਜੀ?
ਮੈਂ ਜੀ ਆਪਦੇ ਹੈੱਡ ਆਫ ਡਿਪਾਰਟਮੈਂਟ ਨੂੰ ਦੱਸੀ ਆ, ਉਸ ਤੋਂ ਬਾਅਦ ਚੋਂ ਮੈਂ ਜਾ ਕੇ ਅਗਲੀ ਕਾਰਵਾਈ ਇਹਦਾ ਜਿਹੜਾ ਸਮਾਨ ਆ ਉਹ ਜ਼ਬਤ ਕਰਕੇ ਰਿਟਨ ਦੇ ਵਿੱਚ ਸਟੇਟਮੈਂਟ ਦੇ ਦੂੰਗਾ।